ਦੋ ਦੋਸਤ ਤੇ ਭਾਲੂ, ਪੰਜਾਬੀ ਕਹਾਣੀ, ਦੋਸਤੀ ਤੇ ਸਿੱਖ ਵਾਲੀ ਕਹਾਣੀ। ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਉਹ ਦਿਨ ਸਨ ਜਦੋਂ ਲੋਕ ਪਿੰਡਾਂ 'ਚ ਰਹਿੰਦੇ ਸਨ ਤੇ ਜੰਗਲ ਨੇੜੇ ਹੀ ਹੁੰਦੇ ਸਨ। ਉਸ ਵੇਲੇ ਜੰਗਲ ਡਰਾਉਣੇ ਵੀ ਹੁੰਦੇ ਸਨ, ਕਿਉਂਕਿ ਉੱਥੇ ਸ਼ੇਰ, ਭਾਲੂ, ਭੇੜੀਆ ਵਰਗੇ ਜਾਨਵਰ ਘੁੰਮਦੇ ਰਹਿੰਦੇ ਸਨ। ਉਸੇ ਸਮੇਂ ਦੇ ਇੱਕ ਪਿੰਡ ਵਿੱਚ ਦੋ ਨੌਜਵਾਨ ਦੋਸਤ ਰਹਿੰਦੇ ਸਨ, ਅਮਨ ਤੇ ਗੁਰਪ੍ਰੀਤ। ਦੋਵੇਂ ਇੱਕ ਦੂਜੇ ਦੇ ਸਾਥੀ, ਸੱਚੇ ਦੋਸਤ ਤੇ ਹਰ ਕੰਮ ਵਿੱਚ ਇਕੱਠੇ ਹੁੰਦੇ ਸਨ। ਉਹ ਖੇਤਾਂ ਵਿੱਚ ਵੀ ਇਕੱਠੇ ਕੰਮ ਕਰਦੇ, ਖੇਡਾਂ ਵੀ ਮਿਲ ਕੇ ਖੇਡਦੇ ਤੇ ਅਕਸਰ ਗੱਲਾਂ ਕਰਦੇ ਕਿ ਦੋਸਤੀ ਸਭ ਤੋਂ ਵੱਡਾ ਖਜ਼ਾਨਾ ਹੈ। ਇੱਕ ਦਿਨ ਦੋਵੇਂ ਨੇ ਸੋਚਿਆ ਕਿ ਆਓ ਅੱਜ ਜੰਗਲ ਰਾਹੀਂ ਲੰਘ ਕੇ ਦੂਜੇ ਪਿੰਡ ਚੱਲੀਏ। ਉੱਥੇ ਇੱਕ ਮੇਲਾ ਲੱਗਿਆ ਸੀ। ਉਹ ਮੇਲਾ ਦੇਖਣ ਦੀ ਉਹਨਾਂ ਨੂੰ ਬੜੀ ਉਤਸ਼ਾਹ ਸੀ। ਦੋਵੇਂ ਹੱਸਦੇ ਖੇਡਦੇ ਰਸਤੇ ਤੁਰ ਪਏ। ਜੰਗਲ ਦੀਆਂ ਰਾਹਾਂ ਲੰਬੀਆਂ ਸਨ। ਦਰਖਤ ਬਹੁਤ ਵੱਡੇ-ਵੱਡੇ ਤੇ ਘਣੇ ਸਨ। ਪੰਛੀਆਂ ਦੀਆਂ ਚਹਿਕਾਂ, ਹੋਰ ਜਾਨਵਰਾਂ ਦੀਆਂ ਆਵਾਜ਼ਾਂ, ਸਭ ਕੁਝ ਜੰਗਲ ਨੂੰ ਜੀਵੰਤ ਬਣਾ ਰਹੀਆਂ ਸਨ। ਪਰ ਇੱਕੋ ਵੇਲੇ ਡਰ ਵੀ ਸੀ, ਕਿਉਂਕਿ ਕਦੇ ਪਤਾ ਨਹੀਂ ਕਿ ਕਿਸੇ ਦਰਖਤ ਦੇ ਪਿੱਛੋਂ ਕੀ ਨਿਕਲ ਆਵੇ। ਜਦੋਂ ਦੋਵੇਂ ਦੋਸਤ ਜੰਗਲ ਦੇ ਵਿਚਕਾਰ ਪਹੁੰਚੇ ਤਾਂ ਅਚਾਨਕ ਦਰਖਤਾਂ ਦੇ ਝੁੰਡ ਵਿੱਚੋਂ ਇੱਕ ਵੱਡਾ ਭਾਲੂ ਬਾਹਰ ਆ ਗਿਆ। ਉਸ ਦੀ ਗਰਜਦਾਰ ਆਵਾਜ਼ ਨਾਲ ਜੰਗਲ ਗੂੰਜ ਗਿਆ। ਭਾਲੂ ਦੀਆਂ ਲਾਲ ਅੱਖਾਂ ਤੇ ਭਾਰੀ ਭਰਕਮ ਸਰੀਰ ਵੇਖ ਕੇ ਅਮਨ ਤੇ ਗੁਰਪ੍ਰੀਤ ਡਰ ਗਏ। ਅਮਨ ਨੇ ਤੁਰੰਤ ਸੋਚਿਆ ਕਿ ਮੈਂ ਆਪਣੀ ਜਾਨ ਬਚਾਵਾਂ। ਉਹ ਫਟਾਫਟ ਦੌੜ ਕੇ ਨੇੜੇ ਹੀ ਇੱਕ ਦਰਖਤ ਉੱਤੇ ਚੜ੍ਹ ਗਿਆ। ਉਸ ਨੂੰ ਯਾਦ ਸੀ ਕਿ ਭਾਲੂ ਬਹੁਤ ਭਾਰੀ ਹੁੰਦਾ ਹੈ ਤੇ ਆਸਾਨੀ ਨਾਲ ਉੱਚੇ ਦਰਖਤ ਤੇ ਨਹੀਂ ਚੜ੍ਹ ਸਕਦਾ। ਪਰ ਗੁਰਪ੍ਰੀਤ ਨੂੰ ਦਰਖਤਾਂ ਤੇ ਚੜ੍ਹਨਾ ਨਹੀਂ ਆਉਂਦਾ ਸੀ। ਉਹ ਹੱਕਾ-ਬੱਕਾ ਹੋ ਗਿਆ। ਭਾਲੂ ਨੇ ਉਸ ਵੱਲ ਆਉਣਾ ਸ਼ੁਰੂ ਕੀਤਾ। ਗੁਰਪ੍ਰੀਤ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸਨੇ ਸੋਚਿਆ, ਜੇ ਮੈਂ ਭੱਜਾਂ ਤਾਂ ਇਹ ਮੈਨੂੰ ਫੜ ਲਵੇਗਾ। ਅਚਾਨਕ ਉਸ ਨੂੰ ਆਪਣੇ ਦਾਦਾ ਦੀ ਗੱਲ ਯਾਦ ਆਈ। ਭਾਲੂ ਮੁਰਦਿਆਂ ਨੂੰ ਨਹੀਂ ਖਾਂਦਾ। ਜੇ ਕਿਸੇ ਦਿਨ ਮੁਸੀਬਤ ਆਵੇ ਤਾਂ ਸਾਹ ਰੋਕ ਕੇ ਮੁਰਦਾ ਬਣ ਜਾਈਂ। ਗੁਰਪ੍ਰੀਤ ਤੁਰੰਤ ਜ਼ਮੀਨ ਤੇ ਡਿੱਗ ਪਿਆ ਤੇ ਆਪਣਾ ਸਾਹ ਰੋਕ ਲਿਆ। ਉਹ ਪੂਰੀ ਤਰ੍ਹਾਂ ਨਿਰਜੀਵ ਬਣ ਗਿਆ। ਭਾਲੂ ਉਸ ਦੇ ਨੇੜੇ ਆਇਆ, ਉਸ ਦਾ ਸਰੀਰ ਸੁੰਘਿਆ, ਉਸ ਦੇ ਚਿਹਰੇ ਦੇ ਨੇੜੇ ਆਪਣਾ ਵੱਡਾ ਮੂੰਹ ਕੀਤਾ। ਗੁਰਪ੍ਰੀਤ ਦੀਆਂ ਅੱਖਾਂ ਬੰਦ ਸਨ, ਪਰ ਉਸ ਦੇ ਅੰਦਰ ਬੇਹੱਦ ਹਿੰਮਤ ਸੀ। ਉਹ ਅਡਿੱਗ ਰਿਹਾ, ਜਿਵੇਂ ਸੱਚਮੁੱਚ ਮਰਿਆ ਪਿਆ ਹੋਵੇ। ਕੁਝ ਸਮੇਂ ਬਾਅਦ ਭਾਲੂ ਨੂੰ ਲੱਗਾ ਕਿ ਇਹ ਤਾਂ ਮਰ ਚੁੱਕਾ ਹੈ। ਉਸਨੇ ਉਸ ਨੂੰ ਛੱਡ ਦਿੱਤਾ ਤੇ ਹੌਲੀ-ਹੌਲੀ ਜੰਗਲ ਦੇ ਅੰਦਰ ਵਾਪਸ ਚਲਾ ਗਿਆ। ਜਦੋਂ ਖਤਰਾ ਟਲ ਗਿਆ, ਅਮਨ ਦਰਖਤ ਤੋਂ ਹੇਠਾਂ ਉਤਰਿਆ। ਉਹ ਗੁਰਪ੍ਰੀਤ ਦੇ ਨੇੜੇ ਆਇਆ ਤੇ ਹੱਸ ਕੇ ਕਹਿਣ ਲੱਗਾ, "ਵੇ ਮਿੱਤਰ, ਭਾਲੂ ਤੇਰੇ ਕੰਨ ਵਿੱਚ ਕੀ ਕਹਿ ਰਿਹਾ ਸੀ? ਮੈਂ ਤਾਂ ਵੇਖਿਆ ਕਿ ਉਹ ਤੇਰੇ ਚਿਹਰੇ ਕੋਲ ਆ ਕੇ ਕੁਝ ਬੋਲਿਆ ਸੀ।" ਗੁਰਪ੍ਰੀਤ ਹੌਲੀ-ਹੌਲੀ ਉੱਠਿਆ, ਆਪਣਾ ਸਾਹ ਛੱਡਿਆ ਤੇ ਮਜ਼ਬੂਤ ਆਵਾਜ਼ ਵਿੱਚ ਬੋਲਿਆ, "ਭਾਲੂ ਨੇ ਮੈਨੂੰ ਇਹੀ ਕਿਹਾ ਕਿ ਉਹ ਦੋਸਤਾਂ ਨਾਲ ਕਦੇ ਸਫ਼ਰ ਨਾ ਕਰ ਜਿਨ੍ਹਾਂ ਤੇ ਮੁਸੀਬਤ ਦੇ ਵੇਲੇ ਭਰੋਸਾ ਨਾ ਕੀਤਾ ਜਾ ਸਕੇ, ਜਿਨ੍ਹਾਂ ਦਾ ਹੌਸਲਾ ਆਪਣੇ ਲਈ ਹੈ ਪਰ ਦੋਸਤੀ ਲਈ ਨਹੀਂ।"
ਅਮਨ ਸ਼ਰਮਿੰਦਾ ਹੋ ਗਿਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸ ਨੇ ਗੁਰਪ੍ਰੀਤ ਤੋਂ ਮਾਫ਼ੀ ਮੰਗੀ ਤੇ ਕਿਹਾ, "ਮੈਂ ਡਰ ਗਿਆ ਸੀ ਤੇ ਆਪਣੇ ਬਾਰੇ ਸੋਚਿਆ, ਪਰ ਅਸਲੀ ਦੋਸਤੀ ਤਾਂ ਉਹ ਹੁੰਦੀ ਹੈ ਜਦੋਂ ਅਸੀਂ ਮਿਲ ਕੇ ਮੁਸੀਬਤ ਦਾ ਸਾਹਮਣਾ ਕਰੀਏ। ਅੱਜ ਤੂੰ ਸੱਚਮੁੱਚ ਹਿੰਮਤ ਦਿਖਾਈ। ਮੈਨੂੰ ਮਾਫ਼ ਕਰ ਦੇ।" ਗੁਰਪ੍ਰੀਤ ਨੇ ਮੁਸਕਰਾ ਕੇ ਆਪਣੇ ਦੋਸਤ ਨੂੰ ਗਲੇ ਲਗਾ ਲਿਆ। ਦੋਵੇਂ ਨੇ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਉਹ ਕਿਸੇ ਵੀ ਮੁਸੀਬਤ ਨੂੰ ਇਕੱਠੇ ਸਹਿਣ ਕਰਨਗੇ ਤੇ ਦੋਸਤੀ ਨੂੰ ਕਦੇ ਟੁੱਟਣ ਨਹੀਂ ਦੇਣਗੇ। ਫਿਰ ਦੋਵੇਂ ਮੇਲੇ ਵੱਲ ਤੁਰ ਪਏ। ਉਹ ਜਾਣਦੇ ਸਨ ਕਿ ਜ਼ਿੰਦਗੀ 'ਚ ਡਰ ਤਾਂ ਆਉਂਦੇ ਰਹਿਣਗੇ, ਪਰ ਹਿੰਮਤ, ਸਾਥ ਤੇ ਸੱਚੀ ਦੋਸਤੀ ਨਾਲ ਹਰ ਮੁਸੀਬਤ ਨੂੰ ਜਿੱਤਿਆ ਜਾ ਸਕਦਾ ਹੈ। ਸਿੱਖ: ਸਾਰੇ ਮਿਲ-ਜੁਲ ਕੇ ਰਹੋ। ਮੁਸੀਬਤਾਂ 'ਚ ਅਸਲ ਦੋਸਤੀ ਤੇ ਹਿੰਮਤ ਹੀ ਇਨਸਾਨ ਦੀ ਸਭ ਤੋਂ ਵੱਡੀ ਤਾਕਤ ਹੈ।